ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ। ਤੇ ਅੱਜ ਆਪਾਂ ਹਰੀਆਂ ਮਿਰਚਾਂ ਦਾ ਅਚਾਰ ਪਾਵਾਂਗੇ ਜੀ। ਤੇ ਇਹ ਅਚਾਰ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲਾ ਜੀ। ਤੇ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਅਚਾਰ ਇਹ ਬਣਾ ਕੇ ਦਿਖਾਵਾਂਗੇ ਤੇ ਤੁਹਾਨੂੰ ਵੀ ਸਿਖਾਵਾਂਗੇ ਇਹ ਅਚਾਰ ਪਾਉਣ ਦਾ ਤਰੀਕਾ। ਤੇ ਜੇਕਰ ਤੁਸੀਂ ਇੱਦਾਂ ਅਚਾਰ ਪਾਉਂਗੇ ਤਾਂ ਬਿਲਕੁਲ ਵੀ ਖਰਾਬ ਨਹੀਂ ਹੋਊਗਾ ਤੇ ਇਹਨੂੰ ਉੱਲੀ ਵੀ ਨਹੀਂ ਲੱਗੂਗੀ। ਅਕਸਰ ਕਈ ਵਾਰ ਇਹ ਉੱਲੀ ਲੱਗ ਜਾਂਦੀ ਹੈ ਅਚਾਰ ਨੂੰ, ਚਾਹੇ ਉਹ ਮਿਰਚਾਂ ਦਾ ਹੋਵੇ ਜਾਂ ਅੰਬ ਦਾ ਹੋਵੇ, ਕੋਈ ਵੀ ਅਚਾਰ ਹੋਵੇ, ਤੇ ਉੱਲੀ ਲੱਗ ਜਾਂਦੀ ਹੈ ਤੇ ਅਚਾਰ ਖਰਾਬ ਹੋ ਜਾਂਦਾ ਜੀ। ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਅਚਾਰ ਬਣਾਓਗੇ ਤਾਂ ਤੁਹਾਡਾ ਅਚਾਰ ਬਿਲਕੁਲ ਵੀ 1 ਸਾਲ ਤੱਕ ਖਰਾਬ ਨਹੀਂ ਹੋਊਗਾ। 1 ਤੋਂ ਚਾਹੇ 2 ਸਾਲ ਹੀ ਰੱਖ ਲੈਣਾ ਜੀ, ਤੇ ਬਿਲਕੁਲ ਵੀ ਅਚਾਰ ਖਰਾਬ ਨਹੀਂ ਹੋਊਗਾ। ਤੇ ਚਲੋ ਜੀ, ਆਪਾਂ ਰੈਸਪੀ ਸ਼ੁਰੂ ਕਰਦੇ ਹਾਂ ਅਚਾਰ ਦੀ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇੱਥੇ ਆਪਾਂ ਲੈ ਲਈਆਂ ਜੀ ਹਰੀਆਂ ਮਿਰਚਾਂ। ਤੇ ਹਰੀਆਂ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਧੋ ਕੇ ਤੇ ਸੁਕਾ ਲਿੱਤਾ ਗੇ, ਪੂੰਝ ਕੇ ਇਹਨਾਂ ਨੂੰ, ਤੇ ਹਵਾ ਦੇ ਵਿੱਚ ਸੁਕਾਇਆ ਆਪਾਂ ਪੱਖੇ ਥੱਲੇ। ਤੇ ਮਿਰਚਾਂ ਅਚਾਰ ਪਾਉਣ ਤੋਂ ਪਹਿਲਾਂ ਜੀ ਬਿਲਕੁਲ ਸੁੱਕੀਆਂ ਹੋਣੀਆਂ ਚਾਹੀਦੀਆਂ ਤੇ ਬਿਲਕੁਲ ਵੀ ਇਹਨਾਂ ਤੇ ਪਾਣੀ ਨਹੀਂ ਹੋਣਾ ਚਾਹੀਦਾ। ਜੇਕਰ ਇਹਨਾਂ ਤੇ ਥੋੜ੍ਹਾ ਬਹੁਤਾ ਵੀ ਪਾਣੀ ਰਹਿ ਗਿਆ ਅਚਾਰ ਪਾਉਣ ਵੇਲੇ ਤਾਂ ਇਹ ਬਿਲਕੁਲ ਖਰਾਬ ਹੋ ਜਾਊਗਾ ਅਚਾਰ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਤੇ ਸਭ ਤੋਂ ਪਹਿਲਾਂ ਜੀ ਹੁਣ ਆਪਾਂ ਇਹ ਜਿਹੜੀਆਂ ਮਿਰਚਾਂ ਗੀਆਂ ਤੇ ਇਹਨਾਂ ਦੀਆਂ ਡੰਡੀਆਂ ਤੋੜ ਲਾਂਗੇ, ਕਿਉਂਕਿ ਜਦੋਂ ਵੀ ਆਪਾਂ ਅਚਾਰ ਪਾਉਂਦੇ ਆ ਤਾਂ ਇਹ ਡੰਡੀਆਂ ਦੀ ਵਜ੍ਹਾ ਕਰਕੇ ਖਰਾਬ ਹੋ ਜਾਂਦਾ ਅਚਾਰ। ਤੇ ਡੰਡੀਆਂ ਆਪਾਂ ਬਿਲਕੁਲ ਅਲੱਗ ਕਰ ਲਾਂਗੇ। ਤੇ ਸਭ ਤੋਂ ਪਹਿਲਾਂ ਜੀ ਇਸ ਤਰੀਕੇ ਨਾਲ ਆਪਾਂ ਮਿਰਚਾਂ ਦੀਆਂ ਸਾਰੀਆਂ ਦੀਆਂ ਡੰਡੀਆਂ ਤੋੜ ਲਾਂਗੇ। ਇਸ ਤਰੀਕੇ ਨਾਲ ਸਾਰੀਆਂ ਮਿਰਚਾਂ ਆਪਾਂ ਕੱਟ ਲਾਂਗੇ ਜੀ। ਤੇ ਹੁਣ ਆਪਾਂ ਮਸਾਲੇ ਲੈ ਲਏ ਨੇ ਜੀ ਅਚਾਰ ਲਈ। ਸਭ ਤੋਂ ਪਹਿਲਾਂ ਆਪਾਂ 1 ਚਮਚ ਲਵਾਂਗੇ ਜੀਰਾ। ਤੇ ਹੁਣ ਆਪਾਂ ਸੌਂਫ ਲਵਾਂਗੇ ਜੀ, 2 ਚਮਚ ਆਪਾਂ ਸੌਂਫ ਦੇ ਲਵਾਂਗੇ। ਸੌਂਫ ਨਾਲ ਫਲੇਵਰ ਬਹੁਤ ਵਧੀਆ ਆ ਜਾਂਦਾ, ਟੇਸਟ ਅਚਾਰ ਦੇ ਵਿੱਚ। ਤੇ ਹੁਣ ਆਪਾਂ 1 ਚਮਚ ਲਵਾਂਗੇ ਜੀ ਇੱਥੇ ਰਾਈ ਦਾ। ਤੇ 1 ਚਮਚ ਆਪਾਂ ਲਵਾਂਗੇ ਜੀ ਇੱਥੇ ਮੇਥਿਆਂ ਦਾ। ਤੇ ਹੁਣ ਆਪਾਂ ਇੱਥੇ ਗੈਸ ਔਨ ਕਰ ਲਿਆ ਜੀ। ਤੇ ਹਲਕੇ ਹਲਕੇ ਆਪਾਂ ਮਸਾਲੇ ਇਸ ਤਰੀਕੇ ਨਾਲ ਭੁੰਨ ਲਾਂਗੇ ਹਿਲਾਉਂਦੇ ਹੋਏ। ਤੇ ਆਪਾਂ ਜ਼ਿਆਦਾ ਨਹੀਂ ਇਹਨਾਂ ਨੂੰ ਭੁੰਨਣਾ ਹੈਗਾ, ਹਲਕਾ ਹਲਕਾ ਬਸ ਭੁੰਨਾਂਗੇ ਇਹਨਾਂ ਨੂੰ ਥੋੜ੍ਹਾ ਬਹੁਤਾ ਹੀ। ਇਸ ਤਰੀਕੇ ਨਾਲ ਹਿਲਾਉਂਦੇ ਰਹਿਣਾ ਮਸਾਲਿਆਂ ਨੂੰ ਇਸ ਤਰੀਕੇ ਨਾਲ ਜੀ।
ਤੇ ਮਸਾਲੇ ਆਪਣੇ ਭੁੰਨ ਗਏ ਆ ਜੀ ਇਹ, ਤੇ ਹੁਣ ਖੁਸ਼ਬੂ ਆਉਣ ਲੱਗ ਗਈ ਹੈ ਮਸਾਲਿਆਂ ਦੇ ਵਿੱਚੋਂ, ਤੇ ਇਦੋਂ ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਭੁੰਨਣਾ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਤੇ ਇਹ ਮਸਾਲਿਆਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ ਠੰਡੇ ਹੋਣ ਲਈ। ਤੇ ਹੁਣ ਆਪਾਂ ਇਹ ਫਰਾਈ ਦੁਬਾਰਾ ਤੋਂ ਆਪਾਂ ਗੈਸ ਤੇ ਧਰ ਲਈ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਤੇਲ ਗਰਮ ਕਰਾਂਗੇ। ਤੇ ਆਪਾਂ ਜੀ ਅੱਧਾ ਕਿਲੋ ਮਿਰਚਾਂ ਲੈਤੀਆਂ ਅਚਾਰ ਵਾਸਤੇ, ਤੇ ਆਪਾਂ 250 ਗ੍ਰਾਮ ਪਾਈਆ ਤੇਲ ਪਾਵਾਂਗੇ ਸਰੋਂ ਦਾ, ਤੇ ਇਹਨੂੰ ਗਰਮ ਕਰ ਲਾਂਗੇ ਆਪਾਂ। ਤੇਲ ਨੂੰ ਆਪਾਂ ਪੂਰਾ ਗਰਮ ਕਰਾਂਗੇ ਜੀ। ਤੇ ਗਰਮ ਆਪਾਂ ਤਾਂ ਕਰਦੇ ਜੀ ਤੇਲ, ਕਿਉਂਕਿ ਇਹ ਜਿਹੜੀ ਇਹਦੀ ਕੜੱਤਣ ਜੀ ਹੁੰਦੀ ਤੇਲ ਦੀ, ਕੜਵਾਹਟ ਜੀ, ਤੇ ਉਹ ਨਿਕਲ ਜੂਗੀ ਇਸ ਤਰੀਕੇ ਨਾਲ, ਉਹ ਮਰ ਜਾਂਦੀ ਹੈ ਕੜੱਤਣ ਜਿਹੜੀ ਤੇਲ ਦੇ ਵਿੱਚ ਹੁੰਦੀ ਹੈ ਸਰੋਂ ਦੇ 'ਚ। ਤੇ ਪੂਰਾ ਗਰਮ ਕਰਕੇ ਤੇ ਇਹਨੂੰ ਆਪਾਂ ਠੰਡਾ ਕਰ ਲਾਂਗੇ ਤੇਲ ਨੂੰ। ਤੇ ਹੁਣ ਆਪਣੇ ਮਸਾਲੇ ਠੰਡੇ ਹੋ ਗਏ ਜੀ, ਤੇ ਹੁਣ ਆਪਾਂ ਇਹਨਾਂ ਨੂੰ ਦਰਦਰੇ ਜਿਹੇ ਪੀਸ ਲਾਂਗੇ ਜੱਗ ਦੇ ਵਿੱਚ। ਲੋ ਜੀ, ਹੁਣ ਆਪਾਂ ਸਾਰੀਆਂ ਮਿਰਚਾਂ ਇਸ ਤਰੀਕੇ ਨਾਲ ਕੱਟ ਲਈਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ, 1.5 ਚਮਚ ਆਪਾਂ ਹਲਦੀ ਦਾ ਪਾਵਾਂਗੇ ਇਹਦੇ ਵਿੱਚ। ਤੇ ਹੁਣ ਆਪਾਂ 1 ਚਮਚੇ ਇਹਦੇ ਵਿੱਚ ਕਲੌਂਜੀ ਪਾਵਾਂਗੇ ਜੀ, ਕਿਉਂਕਿ ਆਪਾਂ ਕਲੌਂਜੀ ਨੂੰ ਗਰਮ ਨਹੀਂ ਕਰਨਾ ਹੁੰਦਾ, ਭੁੰਨਣਾ ਨਹੀਂ ਹੁੰਦਾ। ਇਸ ਤਰੀਕੇ ਨਾਲ ਆਪਾਂ ਕੱਚੀ ਕਲੌਂਜੀ ਇਹਦੇ ਵਿੱਚ ਪਾਵਾਂਗੇ। ਜਿਹੜੇ ਆਪਾਂ ਮਸਾਲੇ ਪੀਸੇ ਆ ਜੀ, ਹੁਣ ਆਪਾਂ ਇਹ ਪਾ ਦਾਂਗੇ ਇਹਦੇ ਵਿੱਚ ਸਾਰੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਨਮਕ। ਨਮਕ ਆਪਾਂ ਵੱਧ ਹੀ ਪਾਵਾਂਗੇ, ਮਿਰਚ ਦੇ ਅਚਾਰ 'ਚ ਨਮਕ ਜ਼ਿਆਦਾ ਹੀ ਠੀਕ ਰਹਿੰਦਾ, ਖਰਾਬ ਵੀ ਨਹੀਂ ਹੁੰਦਾ ਇਹਦੇ ਨਾਲ ਅਚਾਰ। ਸਾਰੇ ਮਸਾਲੇ ਹੁਣ ਆਪਾਂ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ ਜੀ ਚਮਚ ਨਾਲ, ਵੱਡੇ ਚਮਚ ਨਾਲ। ਤੇ ਹੱਥ ਨਹੀਂ ਇਹਨੂੰ ਆਪਾਂ ਲਾਵਾਂਗੇ ਹੁਣ ਅਚਾਰ ਨੂੰ। ਤੇ ਹੁਣ ਆਪਾਂ ਇੱਥੇ ਪਾਵਾਂਗੇ ਜੀ ਚਿੱਟਾ ਸਿਰਕਾ, ਇਹ ਜਿਹੜਾ ਖਾਣੇ ਵਾਲਾ ਸਿਰਕਾ ਹੁੰਦਾਗਾ, ਅਚਾਰ ਵਗੈਰਾ ਦੇ ਵਿੱਚ ਪੈਂਦਾ, ਤੇ ਇਹ ਪਾਵਾਂਗੇ ਆਪਾਂ। ਤੇ ਇਹ ਆਪਾਂ 1 ਕੱਪ ਲਿੱਤਾ ਜੀ, ਛੋਟਾ ਕੱਪ ਆ ਇਹ। 1 ਕੱਪ ਆਪਾਂ ਮਿਕਸ ਕਰ ਲਾਂਗੇ ਸਿਰਕੇ ਦਾ। ਤੇ ਹੁਣ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ। ਤੇ ਹੁਣ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਜਿਹੜਾ ਆਪਾਂ ਨੇ ਤੇਲ ਗਰਮ ਕਰਕੇ ਤੇ ਬਿਲਕੁਲ ਆਪਾਂ ਨੇ ਠੰਡਾ ਕਰ ਲਿਆ ਸੀ ਤੇਲ, ਕਿਉਂਕਿ ਗਰਮ ਗਰਮ ਤੇਲ ਨਹੀਂ ਆਪਾਂ ਇਹਦੇ ਵਿੱਚ ਪਾਵਾਂਗੇ ਅਚਾਰ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਸਾਰਾ ਤੇਲ ਮਿਕਸ ਕਰ ਲਾਂਗੇ। ਇਹਨੂੰ ਤੇਲ ਨੂੰ ਵੀ ਚੰਗੀ ਤਰ੍ਹਾਂ ਰਲਾ ਲਾਂਗੇ ਜੀ ਆਪਾਂ। ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ।
ਤੇ ਜਿਹੜਾ ਆਪਾਂ ਮਸਾਲਾ ਇਹ ਪਾਇਆ ਜੀ, ਹੁਣ ਇਹ ਜਿਹੜੀਆਂ ਆਪਾਂ ਮਿਰਚਾਂ ਇਸ ਤਰੀਕੇ ਨਾਲ ਕੱਟੀਆਂ ਤੇ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਭਰ ਚੁੱਕਿਆ ਗਾ ਤੇ ਬਹੁਤ ਹੀ ਜ਼ਿਆਦਾ ਇਸ ਤਰੀਕੇ ਨਾਲ ਟੇਸਟੀ ਅਚਾਰ ਬਣ ਕੇ ਤਿਆਰ ਹੁੰਦਾ। ਤੇ ਨਾ ਆਪਾਂ ਇਹਨੂੰ ਧੁੱਪ ਲਵਾਉਣੀ ਆ ਤੇ ਝਟਪਟ ਇਹ ਬਣ ਕੇ ਤਿਆਰ ਹੋ ਜਾਂਦਾ ਜੀ, ਬਿਲਕੁਲ ਘੱਟ ਟਾਈਮ ਦੇ ਵਿੱਚ। ਤੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਦੇਖਣ ਦੇ ਵਿੱਚ ਵੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ। ਤੇ ਅਚਾਰ ਦੇ ਲਈ ਜੀ ਹੁਣ ਆਪਾਂ ਇਸ ਤਰੀਕੇ ਦਾ ਇੱਕ ਖਾਲੀ ਡੱਬਾ ਲੈ ਲਾਂਗੇ। ਤੇ ਜੇਕਰ ਤੁਹਾਡੇ ਕੋਲ ਕੱਚ ਦਾ ਡੱਬਾ ਹੈਗਾ ਤਾਂ ਜ਼ਿਆਦਾ ਵਧੀਆ ਗੱਲ ਹੈ ਜੀ। ਤੇ ਇਹ ਆਪਣੇ ਕੋਲ ਪਲਾਸਟਿਕ ਦਾ ਡੱਬਾ, ਤੇ ਆਪਾਂ ਇਹਨੂੰ ਧੋ ਕੇ ਜੀ ਚੰਗੀ ਤਰ੍ਹਾਂ ਤੇ ਵਿੱਚੋਂ ਸੁਕਾ ਲਿਆ ਏ। ਤੇ ਆਪਾਂ ਗਿੱਲੇ ਡੱਬੇ ਦੇ ਵਿੱਚ ਅਚਾਰ ਬਿਲਕੁਲ ਨਹੀਂ ਪਾਉਣਾ। ਤੇ ਜੇਕਰ ਗਿੱਲੇ ਡੱਬੇ ਦੇ ਵਿੱਚ ਅਚਾਰ ਪਾ ਦਾਂਗੇ ਬਰਤਨ ਦੇ ਵਿੱਚ, ਤਾਂ ਇਹ ਅਚਾਰ ਬਹੁਤ ਜ਼ਿਆਦਾ ਜਲਦੀ ਖਰਾਬ ਹੋ ਜਾਊਗਾ। ਤੇ ਇਸ ਲਈ ਇਹਨੂੰ ਆਪਾਂ ਸੁਕਾ ਕੇ ਹੀ ਪਾਵਾਂਗੇ। ਤੇ ਹੁਣ ਆਪਾਂ ਸਾਰਾ ਅਚਾਰ ਇਹਦੇ ਵਿੱਚ ਭਰ ਦਾਂਗੇ। ਤੇ ਲਓ ਜੀ, ਆਪਣਾ ਮਿਰਚਾਂ ਦਾ ਅਚਾਰ ਬਣ ਕੇ ਹੁਣ ਬਿਲਕੁਲ ਤਿਆਰ ਹੈਗਾ। ਤੇ ਸਾਰਾ ਅਚਾਰ ਆਪਾਂ ਇਸ ਤਰੀਕੇ ਨਾਲ ਡੱਬੇ ਦੇ ਵਿੱਚ ਪਾ ਲਿਆ। ਹੁਣ ਇਹ ਅਚਾਰ ਜੀ 2-3 ਦਿਨਾਂ ਤੱਕ ਖਾਣ ਵਾਲਾ ਬਣ ਜੂਗਾ, ਇਹ ਖਾਣ ਯੋਗ ਹੋ ਜੂਗਾ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਇੱਕ ਵਾਰ ਅਚਾਰ ਬਣਾ ਕੇ ਵੇਖਣਾ ਤੇ ਬਹੁਤ ਜ਼ਿਆਦਾ ਵਧੀਆ ਅਚਾਰ ਬਣ ਕੇ ਤਿਆਰ ਹੁੰਦਾਗਾ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵਧੀਆ ਲੱਗੀ ਤਾਂ ਜੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ।